ਜੀ ਅੱਜ ਅਗਲਾ ਵੀ ਆਪਾਂ ਜਿਹੜੀ ਸਲਾਹ ਮਸ਼ੂਰਾ ਕਰਦੇ ਆ ਆਪਾਂ ਆਹ ਦੋ ਟਰੈਕ ਜਿਹੜੇ ਰਾਤਬੰਦ ਕਰਨੇ ਆ ਬਾਕੀ ਸਾਰੇ ਟਰੈਕ ਆਪਾਂ ਚੱਲਦੇ ਰੱਖਣੇ ਆ ਕਿਉਂਕਿ ਸਾਡੀ ਕਿਸੇ ਸ਼ਹਿਰ ਵਾਸੀ ਨਾਲ ਕਿਸੇ ਰਾਹੀਰ ਦੇ ਨਾਲ ਕੋਈ ਆਪਣੀ ਉਹ ਨਹੀਂ ਹੈਗੀ ਵੀ ਸਾਡੀ ਕੋਈ ਬਾਗ ਦਾਟਿਆ ਜਾਂ ਦੁਸ਼ਮਣੀਆਂ ਜਾਂ ਸਾਡੇ ਦੁਸ਼ਮਣਾਂ ਜਾਂ ਅਸੀਂ ਉਹਨਾਂ ਦੇ ਦੁਸ਼ਮਣ ਆ ਅਸੀਂ ਇੱਕ ਆਪਣਾ ਜਿਹੜਾ ਰੋਜ਼ ਪ੍ਰਗਟ ਕਰਨ ਆਏ ਇੱਥੇ ਤੇ ਰਾਤ ਪਰ ਇੱਥੇ ਰਵਾਂਗੇ ਹੋ ਸਕਦਾ ਪਤਾ ਨਹੀਂ ਇੱਥੇ ਕਿੰਨੀਆਂ ਰਾਤਾਂ ਲੱਗਣਾਂ ਇਹ ਕਰਕੇ ਮੇਰੇ ਸਾਰੇ ਭਰਾ ਪੂਰੇ ਜਾਬਤੇ ਦੇ ਨਾਲ ਜਿਤਨਾ ਇੱਥੇ ਨਾਮ ਸਿਵਰ ਚੱਲ ਰਿਹਾ ਵਾ ਪਰ ਇੱਕ ਪੁਲਿਸ ਪ੍ਰਸ਼ਾਸਨ ਦਾ ਸਾਡਾ ਵੀਰ ਡੀਐਸਪੀ ਸਾਹਿਬ ਉਹਨਾਂ ਦਾ ਸ਼ਾਇਦ ਪੈਕ ਵੀ ਲੱਗਾ ਹੋਇਆ ਆ ਉਹਨਾਂ ਨੇ ਆਣ ਕੇ ਬੜਾ ਬਿਹੇਵੀਅਰ ਜਿਹੜਾ ਗਲਤ ਕੀਤਾ ਵਾ ਉਹਦੇ ਕਰਕੇ ਸਾਡੇ ਬੰਦੇ ਵੀ ਜਿਹੜੇ ਆ ਉਹ ਥੋੜੇ ਜੇ ਉਹਨਾਂ ਨੇ ਇਸ ਚੀਜ਼ ਨੂੰ ਸਹੀ ਨਹੀਂ ਸਮਝਿਆ ਸੋ ਆਪਾਂ ਉਥੋਂ ਵੀ ਬੰਦਿਆਂ ਨੂੰ ਇਹ ਸਮਝਾ ਕੇ ਤੁਰੇ ਵੀ ਆਪਾਂ ਦੋ ਟਰੈਕ ਬੰਦ ਕਰਨੇ ਆ ਆਪਾਂ ਰੋਸ ਪ੍ਰਦਰਸ਼ਨ ਕਰਨਾ ਵਾ ਨਾ ਕਿ ਅਸੀਂ ਕਿਸੇ ਰਾਧਗੀਰ ਨੂੰ ਤੰਗ ਕਰਨਾ ਵਾ ਸੋ ਜਿੰਨੇ ਸਾਡੇ ਜਥੇ ਜਥੇਬੰਦੀ ਦੇ ਜਹਾਰੂ ਵਰਕਰ ਸੂ ਜਵਾਨ ਆਗੂ ਆ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਿਓ ਡਾਕਟਰ ਸਾਹਿਬ ਨੇ ਬਜਤਰ ਸਿੰਘ ਬਾਬਾ ਜੀ ਤੋਂ ਅਪਰੰਤ ਸਾਡੇ ਜ਼ਿਲ੍ਹੇ ਦੇ ਸੀਨੀਅਰ ਆਗੂ ਇਹ ਆ ਨਮਾਣੇ ਸੇਵਕਿਆ ਤੁਹਾਡੇ ਜੇ ਸਾਡੀ ਬੇਨਤੀ ਨੂੰ ਮੰਨ ਕੇ ਚੱਲੋਗੇ ਤੇ ਸਹੀ ਰਵਾਂਗੇ ਸਾਰੇ ਜੇ ਤੁਸੀਂ ਆਪ ਮਾਰੇ ਆਪ ਹੁਦਰੀਆਂ ਕਰਨੀਆਂ ਨੇ ਫੇਰ ਭਰਾਓ ਸਾਡੀ ਕੋਈ ਵਾੜ ਨਹੀਂ ਗਈ ਸੋ ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਜਿੱਦਾਂ ਵੀ ਆਗੂ ਤੁਹਾਨੂੰ ਸੁਝਾਅ ਦਿੰਦੇ ਆ ਉਸੇ ਤਰ੍ਹਾਂ ਨਹੀਂ ਪੂਰੇ ਜਾਬਤੇ ਨੂੰ ਬਣਾ ਕੇ ਰੱਖਣਾ ਵਾ ਤੇ ਹੁਣ ਆਹ ਜਿਹੜੀਆਂ ਦੋ ਟਰਾਲੀਆਂ ਉਹ ਇੰਨਾ ਇੰਨਾ ਦੋਵਾਂ ਟਰੈਕਾਂ ਦੇ ਵਿੱਚ ਕਰ ਲਈਏ ਆਹ ਦੋ ਟਰੈਕ ਹੀ ਆਪਾਂ ਬੰਦ ਕਰਨੇ ਆ ਰਾਤ ਸਵੇਰੇ ਜੋ ਜਥੇਬੰਦੀ ਦਾ ਉਤੋਂ ਐਲਾਨ ਆਊਗਾ ਸੂਬਾ ਕਮੇਟੀ ਦਾ ਜਾਂ ਜੋ ਵੀ ਆਪਣੀ ਸਾਰੀਆਂ ਸਲਾਹ ਬਣੂਗੀ ਹੋਰ ਵੀ ਜਥੇਬੰਦੀਆਂ ਨੇ ਸਵੇਰੇ ਇੱਥੇ ਸਾਡੇ ਵਿੱਚ ਆਣ ਕੇ ਸ਼ਾਮਲ ਹੋਣਾ ਵਾ ਸੋ ਹੁਣ ਕਾਲੇ ਨਾ ਪਾਓ ਬੜੇ ਤਰੀਕੇ ਦੇ ਨਾਲ ਬੜੀ ਸਹਿਜ ਦੇ ਨਾਲ ਨਾ ਕਿਸੇ ਨੂੰ ਗਲਤ ਬੋਲਿਆ ਜਾਵੇ ਕਿਉਂਕਿ ਸਾਡੀ ਜਥੇਬੰਦੀ ਜਿਹੜੀ ਜਾਬਤੇ ਦੀ ਜਥੇਬੰਦੀ ਆ ਨਾਮ ਸਿਮਰਨ ਤੋਂ ਸਟੇਜ ਸ਼ੁਰੂ ਹੁੰਦੀ ਆ ਉਹ ਜਾਣ ਕੇ ਉਹਨਾਂ ਨੇ ਸਾਨੂੰ ਐਵੇਂ ਹਾਈਪਰ ਕਰ ਦਿੱਤਾ ਵਾ ਕਿਉਂਕਿ ਸਾਡਾ ਕਿਸੇ ਦੇ ਨਾਲ ਲੜਨ ਚੰਗਾ ਕੋਈ ਮੋਟਿਵ ਨਹੀਂ ਹੈਗਾ ਅਸੀਂ ਅੱਗੇ ਇੱਕ ਦੱਬੇ ਕੁਚਲੇ ਕਿਸਾਨ ਜਿਹੜੇ ਆ ਕਰੀਬੀ ਦੀ ਰੇਖਾ ਦੇ ਵਿੱਚ ਥੱਲੇ ਮਰੇ ਪਏ ਆ ਕਿਉਂਕਿ ਸਹੀ ਕੋ ਗੁੰਡੇ ਦੇ ਹੈ ਨਹੀਂਗੇ ਇਸੇ ਸ਼ਹਿਰ ਦੇ ਇਸੇ ਦੇਸ਼ ਦੇ ਵਾਸੀ ਆ ਲੋਕ ਜਿਹੜੇ ਸਿਆਣੇ ਆ ਸਾਨੂੰ ਅੰਨ ਦਾਤਾ ਦੇ ਨਾਂ ਨਾਲ ਸਬੋਧਨ ਕਰਦੇ ਆ ਸੋ ਇਹ ਪ੍ਰਸ਼ਾਸਨ ਸਾਨੂੰ ਮਤਲਬ ਐਵੇਂ ਅੱਖਾਂ ਦਿਖਾ ਕੇ ਜਾਂ ਜੋ ਮਰਜ਼ੀ ਕਰਕੇ ਹੁਣ ਜਦੋਂ ਅਸੀਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤੀ ਕਿਸਾਨ ਯੂਨੀਅਨ ਇੱਕਤਾ ਸਿੱਧੂਪੁਰ ਡੈਕਟਰ ਬਜੇਤਰ ਸਿੰਘ ਦੀ ਕੋਟਲਾ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਅਮਰਸਰ ਅਸੀਂ ਦੇ ਕਿਸਾਨ ਵੀਰ ਸਾਡੇ ਜਦੋਂ ਸੂਬੇ ਦੇ ਆਗੂ ਦੀ ਅੱਜ ਮੀਟਿੰਗ ਸੀ ਮੀਟਿੰਗ ਦੇ ਵਿੱਚ ਸਾਰੇ ਪਹੁੰਚੇ ਨੇ ਇਹ ਸਾਡੇ ਨਾਲ ਭਗਵੰਤ ਮਾਨ ਸਰਕਾਰ ਨੇ ਵਿਸ਼ਵਾਸ ਘਾਤ ਕੀਤਾ ਕਿਉਂਕਿ ਆਉਣ ਦੇ ਸਮੇਂ ਮੀਟਿੰਗ ਕਰਕੇ ਰਾਹ ਦੇ ਵਿੱਚ ਸਾਡੇ ਆਗੂ ਨੂੰ ਚੁੱਕਿਆ ਗਿਆ ਸਾਡਾ ਬਿਲਕੁਲ ਜਾਬਤੇ ਦੀ ਜਥੇਬੰਦੀ ਆ ਕਿਉਂਕਿ ਜਾਬਤੇ ਨਾਲ ਚੱਲਣ ਡਿਆ ਸਾਡਾ ਆਗੂ ਭੋਖੜ ਧਾਲ ਤੇ ਬੈਠਾ ਵਾ ਕੋਈ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਆ ਸਾਡੇ ਬੰਦੇ ਬੈਠੇ ਨੇ ਜਦੋਂ ਉੱਥੇ ਆਉਂਦੇ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਰੋਸ ਪ੍ਰਦਰਸ਼ਨ ਲਈ ਅਸੀਂ ਆਪਣੇ ਜ਼ਿਲ੍ਹਾ ਅਮਰਸਰ ਦੇ ਵਿੱਚ ਟੂਲਪਲਾਜਾਂ ਬੰਦ ਕਰਨ ਦੇ ਆ ਅਸੀਂ ਬਿਲਕੁਲ ਜਾਬਤੇ ਨਾਲ ਬੈਠੇ ਆ ਇੱਥੇ ਪੁਲਿਸ ਹੀ ਹੇ ਉਲੜਬਾਜੀ ਕਰਨ ਢੀ ਹੈ ਸਾਡਾ ਬੰਦਾ ਕੋਈ ਨਹੀਂ ਉਲੜਬਾਜੀ ਕਰਨ ਦੇ ਵੇਖੋ ਬਿਲਕੁਲ ਜਾਬਤੇ ਦੇ ਨਾਲ ਅਸੀਂ ਇਹ ਜਾਬ ਕਹਿਣ ਦਾ ਵੀ ਕੋਈ ਰਾਹਗੀਰ ਖਰਾਬ ਨਹੀਂ ਹੋਣਾ ਚਾਹੀਦਾ ਬਿਲਕੁਲ ਸਾਰੇ ਆਪਣੇ ਰਾਹਗੀਰ ਬਿਲਕੁਲ ਮਜੇ ਨਾਲ ਚੱਲਣ ਸਾਡੇ ਸਾਰੇ ਭੈਣ ਭਰਾ ਕਾਮਕਾਰ ਵਾਲੇ ਨੇ ਅਸੀਂ ਰਾਹ ਛੱਡ ਗਏ ਤੇ ਸਾਈਡ ਤੇ ਬੈਠੇ ਆ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਪ੍ਰਦਰਸ਼ਨ ਕਰ ਰਿਹਾ ਸੀ ਪਰ ਅੱਜ ਜਿਹੜਾ ਵਾ ਡੱਲੇਵਾਲ ਨੂੰ ਵੀ ਆਪਣੀ ਹਿਰਾਸਤ ਵਿੱਚ ਲਿਆ ਗਿਆ ਵਾ ਜੋ ਲਗਾਤਾਰ ਕੋਖੜਤਾਲ ਤੇ ਬੈਠੇ ਸੀ ਤੇ ਸਾਰੇ ਕਿਸਾਨ ਆਕ ਨੂੰ ਹਿਰਾਸਤ ਵਿੱਚ ਲੈ ਗਿਆ ਕੀ ਮਨਸਾ ਕੀ ਹੈਗੀ ਹੈ ਸਰਕਾਰ ਦੀ ਸਰਕਾਰ ਦੀ ਗੁੰਡਾਗਰਦੀ ਹੈ ਕਿ ਮਨਸਾ ਕਾਦੀ ਹੈ ਵੇਖੋ ਸਰਕਾਰ ਇੱਕ ਪਾਸੇ ਮੀਟਿੰਗ ਕਰਦੀ ਹੈ ਸੈਂਟਰ ਦੇ ਨਾਲ ਮੀਟਿੰਗ ਕਰਦੀ ਹੈ ਦੂਜੇ ਪਾਸੇ ਸਰਕਾਰ ਸੇਵ ਤੋਂ ਇਹੋ ਗੱਲ ਕਹਿਣ ਦੀ ਵੀ ਕੋਈ ਗੱਲ ਨਹੀਂ ਆ ਮੀਟਿੰਗ ਚੱਲਣ ਦੀ ਜਾਪ ਤੇ ਨਾਲ ਪਰ ਰਾਸਤੇ ਦੇ ਵਿੱਚ ਆਣ ਕੇ ਫਿਰ ਇੱਕ ਇਹ ਵਿਸ਼ਵਾਸ ਘਾਤ ਹੋਇਆ ਨਾ ਆ ਇਹ ਨਾ ਲੋਕਾਂ ਕੋ ਬੋਟਾ ਲੈਣੀਆਂ ਇਹੋ ਕਿਸਾਨ ਨੇ ਜਿਹੜੇ ਆਣ ਕੇ ਇਹਨਾਂ ਨੂੰ ਪ੍ਰਫੁੱਲਤ ਕਰਦੇ ਨੇ ਤੇ ਇਹਨਾਂ ਨੇ ਕੀ ਕੀਤਾ ਸਾਡੇ ਹੀ ਬੰਦਿਆਂ ਨੂੰ ਰਾਸਤੇ ਵਿੱਚ ਆਣ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਉਹਨਾਂ ਦੀ ਰਿਹਸਤ ਜੀ ਲੈਣੇ ਉੱਥੇ ਲੈ ਲੰਦੇ ਫਿਰ ਮੀਟਿੰਗ ਕੱਲ ਹੀ ਰੱਖਣ ਦੇ ਇੱਕ ਟਾਈਮ ਟਪਾਉਣ ਵਾਲੀ ਗੱਲ ਆ ਇਹ ਖੁਦ ਖੁਦ ਮਾਰਨਾ ਚਾਹੁੰਦੇ ਨੇ ਵੀ ਇੰਨੇ ਦਿਨ ਹੋਰ ਲੰਘ ਜਾਣ ਸ਼ਾਇਦ ਡੱਲੇਵਾਲ ਮਰ ਜੇ ਕੁਝ ਦਿਨ ਲੰਘ ਜਾਣ ਫਿਰ ਡੱਲੇਵਾਲ ਮਰ ਜੇ ਇਹੋ ਚੌਦੀ ਸਰਕਾਰ ਵੀ ਸਾਡਾ ਆਗੂ ਕੋ ਹੜਤਾਲ ਤੇ ਬੈਠਾ ਕਿਹਦੇ ਲਈ ਕਿਸਾਨਾਂ ਲਈ ਅਸੀਂ ਆਪਣੀ ਮੰਗਾ ਲੈ ਕੇ ਗਏ ਹੁਤੇ ਪਰ ਇਹਨਾਂ ਨੂੰ ਕੋਈ ਲਕੀ ਜੜੀ ਨਹੀਂ ਇਹਨਾਂ ਨੇ ਅੱਜ ਜਿਹੜੀ ਕੀਤੀ ਨਾ ਬਹੁਤ ਮਾੜੀ ਖਲੋਣੀ ਹਰਕਤ ਕੀਤੀ ਸਰਕਾਰ ਨੇ ਸਾਡੇ ਨਾਲ ਇਹ ਇਹ ਇਹਨਾਂ ਤੋਂ ਆਸ ਨਹੀਂ ਹਰਾਦੇ ਜਿਹੜੀ ਆਨਾਸ ਅੱਜ ਕੰਮ ਕਰ ਦਿੱਤਾ ਵਾ ਜੇ ਨਹੀਂ ਉਹਨਾਂ ਨੂੰ ਹਿਰਾਸਤ ਤੋਂ ਬਾਹਰ ਕੀਤਾ ਜਾਂਦਾ ਕਿ ਨਹੀਂ ਛੱਡਿਆ ਜਾਂਦਾ ਤੇ ਅਗਲਾ ਸਟੈਪ ਪਕਸਾਨਾਂ ਦਾ ਕੀ ਹੋਵੇਗਾ ਅਗਲਾ ਸਟੈਪ ਵੇਖੋ ਆ ਗਏ ਆ ਸੜਕਾਂ ਉੱਤੇ ਉਤਰ ਆਏ ਆ ਕੱਲ ਨੂੰ ਹੋਰ ਆਉਣਗੇ ਪਰਸ ਨੂੰ ਹੋਰ ਆਉਣਗੇ ਇਹੜੇ ਪਿੰਡਾਂ ਦੇ ਵਿੱਚ ਇਹਨਾਂ ਖਲੋਣਾ ਇਹਨਾਂ ਸੜਕਾਂ ਟੂਲ ਪਲਾਜੇ ਕੋਲ ਸਾਰੇ ਬੰਦ ਕਰਨਗੇ ਹਾਈਵੇ ਜਿੰਨੇ ਬੰਦ ਕਰਨਗੇ ਹਰ ਕੋਈ ਹਰ ਕੋਈ ਜਥੇਬੰਦੀ ਆਪੋ ਆਪਣਾ ਪ੍ਰੋਟੈਸਟ ਕਰੂਗੀ ਇਲੈਬਟਰੈਕ ਵੀ ਕੰਮ ਕੀਤਾ ਜਾਵੇ ਹੋ ਸਕਦਾ ਸਭ ਕੁਝ ਹੋਊਗਾ ਕਿਉਂਕਿ ਫਿਰ ਜਦੋਂ ਸਾਡੇ ਆਗੂ ਹੀ ਗ੍ਰਿਫਤਾਰ ਕਰ ਲਏ ਜਦੋਂ ਸਰਕਾਰ ਆਪਣੀ ਗੱਲਾਂ ਤੇ ਨਹੀਂ ਰਹੀ ਫਿਰ ਅਸੀਂ ਕਿੱਧਰ ਰਵਾਂਗੇ ਆ ਜਿਹੜਾ ਧੰਨਾ ਲਗਾ ਕੇ ਅਣਮਿੱਥੇ ਸਮੇਂ ਵਾਸਤੇ ਲਗਾਏਗਾ ਅਣਮਿੱਥੇ ਸਮੇਂ ਵਾਸਤੇ ਅਸੀਂ ਬਿਲਕੁਲ ਜਾਬ ਤੇ ਨਾ ਧਰਨਾ ਲਗਾਇਆ ਕੋਈ ਕਿਸੇ ਨੂੰ ਖਰਾਬ ਨਹੀਂ ਕਰਨ ਦਾ ਆਪਣੀ ਸਾਈਡ ਤੇ ਬਿਕੇ ਧਰਨਾ ਲਗਾ ਲਿਆ ਪ੍ਰਸ਼ਾਸਨ ਕਰਨ ਦਾ ਅਸੀਂ ਕਿਸੇ ਨਾਲ ਗੱਲ ਕੀਤੀ ਨਹੀਂ ਅਸੀਂ ਸਗੋਂ ਆਵ ਟਰਾਲੀਆਂ ਪਾਸੇ ਕਰਕੇ ਨਗਾਉਣ ਦੇ ਲੋਕਾਂ ਨੂੰ ਲੰਘਣ ਹੋ ਸਕਦਾ ਤੁਹਾਡੇ ਵਿੱਚੋਂ ਜਿਹੜੇ ਆਗੂ ਨੇ ਉਹਨਾਂ ਨੂੰ ਅਰਸਤ ਕੀਤਾ ਜਾ ਕਰ ਲੈਣ ਕੋਈ ਗੱਲ ਨਹੀਂ ਅਸੀਂ ਤਾਂ ਰਸਟ ਹੋਣੀ ਆਏ ਆ ਵੇਖੋ ਇਸੀ ਦਾੜੀ ਕੋਮ ਅੱਗੇ ਵੀ ਸ਼ਹੀਦ ਹੁੰਦੇ ਆਏ ਜੇ ਅਸੀਂ ਆਪਣੇ ਪੁੱਤ ਮਰਵਾ ਸਕਦੇ ਆ ਅੱਗੇ ਵੀ ਰੈਸਟ ਹੋ ਸਕਦੇ ਕਿੱਡਾ ਕੰਮ ਆ ਸਾਡੇ ਬਾਤ ਇਹ ਅਸੀਂ ਆਪਣੇ ਹੱਕ ਲਈ ਰੈਸਟ ਹੋਵਾਂਗੇ ਸਾਡੇ ਵਾਲੀਆਂ ਆਉਣ ਵਾਲੀਆਂ ਪੀੜ੍ਹੀਆਂ ਦੇਖਣ ਗਿਆ ਨੇ ਕਿ ਸਾਡਾ ਘਰੋਂ ਕੋਈ ਰੈਸਟ ਹੋਣ ਗਿਆ ਸੀ ਉਹ ਮਰਨ ਗਿਆ ਜਜਬੇ ਦੇ ਨਾਲ ਗਿਆ ਸੀ ਪਰ ਅਸੀਂ ਲੋਕਾਂ ਵਾਲੀ ਮਰਨਦੇ ਆ ਇਹ ਸਾਨੂੰ ਮਾਰਨ ਦੇ ਮਾਰਨ ਇਹ ਸਰਕਾਰ ਦੀ ਨੀਤੀ ਪਉ ਸੀ ਇਹ ਆ ਕਿਸਾਨਾਂ ਨੂੰ ਮਾਰਨਾ ਮਾਰ ਦੇਣਾ ਸਾਨੂੰ ਕੋਈ ਪਰਵਾਹ ਨਹੀਂ ਅਸੀਂ ਆਪਣੇ ਪਲੇਟਫਾਰਮ ਤੇ ਬਿਲਕੁਲ ਟਿਟੇ ਆ